ਹਰ ਬਾਨਸਰ ਮਹਿਲ ਬਣਾਇਆ, ਵਿੱਚ ਵੜ ਬੈਠਾ ਆਪੇ। ਹਰ ਬਾਨਸਰ ਮਹਿਲ ਬਣਾਇਆ, ਵਿੱਚ ਵੜ ਬੈਠਾ ਆਪੇ। ਹੋ ਆਪੇ ਮੁੰਡੇ ਆਪੇ ਕੁੜੀਆਂ, ਆਪੇ ਬਣਦੇ ਮਾਪੇ। ਆਪੇ ਮੁੰਡੇ ਆਪੇ ਕੁੜੀਆਂ, ਆਪੇ ਬਣਦੇ ਮਾਪੇ। ਹੋ ਆਪੇ ਮਾਰੇ ਆਪੇ ਜਵਾਬੇ, ਆਪੇ ਕਰੇ ਸਿਆਪੇ। ਆਪੇ ਮਾਰੇ ਆਪੇ ਜਵਾਬੇ, ਆਪੇ ਕਰੇ ਸਿਆਪੇ। ਉਹ ਬੁੱਲ੍ਹੇ ਸ਼ਾਹ ਦੀ ਜ਼ਾਤ, ਬੁੱਲ੍ਹੇ ਸ਼ਾਹ ਦੀ ਜ਼ਾਤ, ਮੈਂ ਕਿਹਾ ਬੁੱਲ੍ਹੇ ਸ਼ਾਹ ਦੀ ਜ਼ਾਤ, ਉਹ ਬੁੱਲ੍ਹੇ ਸ਼ਾਹ ਦੀ ਜ਼ਾਤ। ਉਹ ਬਾਹਰ ਵੀ ਆਪੇ ਜਾਪੇ। ਕਹਿੰਦੇ ਆ।
ਮਾਰਨਿੰਗ ਐਵਰੀਵਨ, ਮੈਂ ਡਾਕਟਰ ਪਰਮਿੰਦਰ ਸੂਦ, ਐੱਸ ਜੀ ਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਬਾਬਾ ਬੂਟ ਸ਼ਾਹ ਦੇ ਦਰਬਾਰ ਤੇ ਜੋ ਕਿ ਸਾਲਾਨਾ ਜੋੜ ਮੇਲਾ ਬੜੇ ਹੀ ਧੂਮ-ਧਾਮ ਦੇ ਨਾਲ ਕਰਵਾਇਆ ਜਾ ਰਿਹਾ, ਉਸ ਸਾਲਾਨਾ ਜੋੜ ਮੇਲੇ ਦੀਆਂ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਦੇਸਾਂ ਪ੍ਰਦੇਸਾਂ ਵਿੱਚ ਬੈਠੇ ਸੰਗਤਾਂ ਨੂੰ, ਸਾਰਿਆਂ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਨਗਰ ਖੇੜੇ ਕਟਾਰੀਆਂ ਦੀਆਂ, ਖਾਸ ਕਰਕੇ ਬਾਬਾ ਗੁਰਮੀਤ ਸ਼ਾਹ ਦੀ ਰਹਿਨੁਮਾਈ ਹੇਠ ਜੋ ਕਿ ਮੇਲਾ ਬੜੇ ਹੀ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ, ਸਾਰਿਆਂ ਨੂੰ ਇਸ ਮੇਲੇ ਦੀਆਂ, ਦੇਸਾਂ ਪ੍ਰਦੇਸਾਂ ਵਿੱਚ ਬੈਠੇ ਸਾਰੀਆਂ ਸੰਗਤਾਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.